ਪਿਛਲੇ ਸਾਲ ਪੀ ਏ ਯੂ ਲੁਧਿਆਣੇ ਦੀ ਕਿਸਮ ਪੀ ਆਰ ਇੱਕ ਸੌ ਇਕੱਤੀ ਨੂੰ ਪੰਜਾਬ ਦੇ ਵਿੱਚ ਕਿਸਾਨ ਭਰਾਵਾਂ ਨੇ ਵੱਧ ਚੜ੍ਹ ਕੇ ਲਾਇਆ ਅਤੇ ਉਸ ਕਿਸਮ ਦਾ ਜਿਹੜਾ ਬੀਜ ਸੀਗਾ, ਥੋੜ੍ਹੇ ਹੀ ਕਿਸਾਨਾਂ ਨੂੰ ਜਿਹੜਾ ਅਸਲੀ ਬੀਜ ਮਿਲਿਆ ਸੀ ਯੂਨੀਵਰਸਿਟੀ ਦੇ ਵਿੱਚੋਂ। ਨਹੀਂ ਬੀਜ ਕਿਸੇ ਦੇ ਇੱਕ ਸੌ ਚੌਦਾਂ ਨਿਕਲੇ, ਕਿਸੇ ਦੇ ਡੋਗਰ ਪੂਸਾ ਨਿਕਲਿਆ, ਕਿਸੇ ਦੇ ਕੋਈ ਕਿਸਮ ਹੋਰ ਨਿਕਲੇ। ਕਹਿਣ ਦਾ ਮਤਲਬ ਵੀ ਬੀਜ ਦੇ ਵਿੱਚ ਠੱਗੀ ਵੱਜੀ ਕਿਸਾਨਾਂ ਦੇ ਨਾਲ। ਇਸ ਕਿਸਮ ਦੇ ਵਿੱਚ ਕਿਸਾਨਾਂ ਵੱਲੋਂ ਕੀ ਕਮੀਆਂ ਦੱਸੀਆਂ ਗਈਆਂ ਨੇ ਅਤੇ ਕਿਸਾਨਾਂ ਦਾ ਇਸ ਕਿਸਮ ਨੇ ਦਿਲ ਕਿਉਂ ਨਹੀਂ ਜਿੱਤਿਆ? ਕਿਉਂਕਿ ਹੁਣ ਤੱਕ ਪੀ ਆਰ ਇੱਕ ਸੌ ਛੱਬੀ ਕਿਸਮ ਹੈ ਜਿਹੜੀ ਖੇਤਾਂ ਦੇ ਵਿੱਚ ਰਾਜ ਕਰ ਰਹੀ ਹੈਗੀ ਹੈ ਅਤੇ ਲਾ ਵੀ ਰਹੇ ਆ ਕਿਸਾਨ ਪਿਛਲੇ ਸਾਲ ਸਾਲਾਂ ਤੋਂ। ਕਹਿੰਦੇ ਵੀ ਇਸ ਤੋਂ ਤਾਂ ਇੱਕ ਸੌ ਛੱਬੀ ਵਧੀਆ ਹੈਗੀ ਆ, ਜੇ ਇਹ ਤੋਂ ਦਸ ਪੰਦਰਾਂ ਦਿਨ ਪਿੱਛੋਂ ਲੱਗਦੀ ਹੈ ਤਾਂ ਪਚਾਸੀ ਮਣ ਆਰਾਮ ਨਾਲ ਹੀ ਨਿਕਲਦੀ ਹੈ, ਕਿਤੇ ਵੱਧ ਵੀ ਨਿਕਲ ਆਉਂਦੀ ਹੈ। ਅਤੇ ਬਹੁਤੇ ਕਿਸਾਨ ਭਰਾਵਾਂ ਦੇ ਮੈਂ ਕਮੈਂਟ ਵੀ ਪੜ੍ਹੇ। ਮੈਂ ਇੱਕ ਪੋਸਟ ਕੀਤੀ ਸੀ ਕੱਲ੍ਹ, ਉਹ 'ਤੇ ਪੰਦਰਾਂ ਸੋਲਾਂ ਕਿਸਾਨਾਂ ਨੇ ਕਮੈਂਟ ਕੀਤੇ ਸੀ। ਕੋਈ ਕਿਸਾਨ ਕਹਿੰਦਾ ਬਈ ਉਨੱਤੀ ਜੂਨ ਨੂੰ ਲਾ ਕੇ ਸਾਡੇ ਨੱਬੇ ਮਣ ਪਚਾਨਵੇਂ ਮਣ ਆ ਗਈ, ਕੋਈ ਕਹਿੰਦਾ ਬੇਕਾਰ ਹੈ, ਕੋਈ ਕਹਿੰਦਾ ਜਮ੍ਹਾਂ ਜ਼ੀਰੋ ਹੈ, ਕੋਈ ਕਹਿੰਦਾ ਸਾਡੇ ਅੱਸੀ ਮਣ ਨਿਕਲੇ, ਪਚਾਸੀ ਮਣ ਨਿਕਲੇ। ਇੱਕ ਵੀਡੀਓ ਸਾਈਡ ਤੋਂ ਉਹ ਵੀ ਚੱਲ ਰਹੀ ਹੈਗੀ ਆ, ਜਿਹੜੀ ਪਿਛਲੇ ਸਾਲ ਮੇਰੇ ਖਾਸ ਕਿਸਾਨ ਨੇ ਪੀ ਏ ਯੂ ਲੁਧਿਆਣਾ ਤੋਂ ਬੀਜ ਲੈ ਕੇ ਕਿਸਮ ਨੂੰ ਲਾਇਆ, ਕਿਸਾਨ ਦੇ ਅੱਸੀ ਕੁ ਮਣ ਦਾ ਝਾੜ ਦਿੱਤਾ। ਅਤੇ ਉਸ ਕਿਸਾਨ ਦਾ ਇਹ ਕਹਿਣਾ ਹੈਗਾ ਵੀ ਕਿਸਮ ਪਹਿਲਾਂ ਤਾਂ ਦੇਖੋ ਵਧੀਆ ਖੜ੍ਹੀ ਰਹਿੰਦੀ ਹੈਗੀ ਆ ਅਤੇ ਲਾਈ ਵੀ ਕੋਈ ਬਾਹਲੀ ਅਗੇਤੀ ਨਹੀਂ ਸੀ, ਪੱਚੀ ਕੁ ਜੂਨ ਦੇ ਲਗਭਗ ਲਾਈ, ਕੋਈ ਜ਼ਿਆਦਾ ਯੂਰੀਆ ਨਹੀਂ ਪਾਈ। ਅਤੇ ਕਿਸਮ ਦੇ ਵਿੱਚ ਜੇ ਕਰੀਏ ਕੋਈ ਬਿਮਾਰੀ ਨੇ ਵੀ ਅਟੈਕ ਕੀਤਾ, ਨਾ ਕੋਈ ਬੌਣਾ ਬੂਝਾ ਆ, ਨਾ ਕੋਈ ਵਰਾਇਟੀ ਦੇ ਵਿੱਚ ਹੋਰ ਕਿਸੇ ਤਰ੍ਹਾਂ ਦੀ ਸਮੱਸਿਆ, ਪਰ ਪਿੱਛੋਂ ਆ ਕੇ ਖਿੰਡਦੀ ਜ਼ਿਆਦੇ ਆ, ਕਹਿਣ ਦਾ ਮਤਲਬ ਡਿੱਗੀ ਜ਼ਿਆਦੇ ਆ। ਅਤੇ ਦੇਖਣ ਨੂੰ ਲੱਗਦਾ ਸੀ ਵੀ ਵਰਾਇਟੀ ਪਚਾਸੀ ਮਣ ਤੱਕ ਜਾਊਗੀ, ਪਰ ਅੱਸੀ ਕੁ ਦੇ ਘਰਾਂ 'ਚ ਮੁਸ਼ਕਲ ਨਾਲ ਹੀ ਪਹੁੰਚੀ ਆ। ਕਹਿਣ ਦਾ ਮਤਲਬ ਵੀ ਜਿਸ ਹਿਸਾਬ ਦੀ ਵਰਾਇਟੀ ਦੇ ਬਾਰੇ ਦੱਸਿਆ ਗਿਆ ਹੈਗਾ, ਕਿਸਾਨ ਉਸੇ ਹਿਸਾਬ ਨਾਲ ਲਾ ਰਹੇ ਹੈਗੇ ਆ। ਸਾਰੇ ਏਰੀਏ ਨੂੰ ਸ਼ੂਟ ਨਹੀਂ ਕਰ ਰਹੀ ਹੈਗੀ, ਕਿਉਂਕਿ ਹੋਰ ਵਰਾਇਟੀਆਂ ਦੇ ਮੁਕਾਬਲੇ ਇਸ ਵਰਾਇਟੀ ਦਾ ਪੰਜ ਤੋਂ ਸੱਤ ਮਣ ਝਾੜ ਘਟਦਾ ਹੈਗਾ। ਘਟਣ ਦਾ ਕਾਰਨ ਬਈ ਇਸ ਵਾਰ ਹੀ ਪਤਾ ਲੱਗਣਾ, ਕਿਉਂਕਿ ਪਿਛਲੇ ਸਾਲ ਲਾ ਲਓ ਵੈਸੇ ਝੋਨੇ ਦੇ ਸਾਰਿਆਂ ਦੀ ਝਾੜ ਘੱਟ ਸੀ ਹੈ ਨਾ, ਤੇਲੇ ਨੇ ਪਿੱਛੋਂ ਆ ਕੇ ਅਟੈਕ ਕੀਤਾ ਅਤੇ ਆਪਾਂ ਯੂਰੀਆ ਵੀ ਜ਼ਿਆਦਾ ਪਾ ਗਏ ਹੈ ਨਾ। ਅਤੇ ਇਸ ਕਿਸਮ ਦੇ ਬਾਰੇ ਆਪਾਂ ਕੁਛ ਕੁ ਚਰਚਾ ਤੁਹਾਡੇ ਨਾਲ ਪਹਿਲਾਂ ਕਰੀ ਵੀ ਹੈਗੀ ਹੈ ਨਾ, ਵੀ ਕਿਸਾਨਾਂ ਦਾ ਇਸ ਵਰਾਇਟੀ ਨੇ ਦਿਲ ਨਹੀਂ ਜਿੱਤਿਆ। ਵੱਢਣ ਦੇ ਸਮੇਂ ਕਿਸਾਨ ਕਹਿੰਦੇ ਬਈ ਇਹਦਾ ਟੋਟਾ ਜ਼ਿਆਦਾ ਪੈਂਦਾ, ਵੱਢਣ ਵੇਲੇ ਖਿੰਡਦੀ ਜ਼ਿਆਦਾ ਆ, ਪਹਿਲਾਂ ਵਧੀਆ ਖੜ੍ਹੀ ਰਹਿੰਦੀ ਹੈ, ਪਿਛਲੇ ਪੰਦਰਾਂ ਵੀਹ ਦਿਨ ਜਿਹੜੇ ਖੜ੍ਹਨ ਦੇ ਹੁੰਦੇ ਆ ਉਦੋਂ ਨਹੀਂ ਖੜ੍ਹਦੀ, ਉਦੋਂ ਕਹਿੰਦੇ ਬਈ ਇਹ ਪੈਰ ਜਿਹੇ ਛੱਡ ਜਾਂਦੀ ਹੈ, ਖਿੰਡ ਜੇ ਜਾਂਦੀ ਹੈ।
ਅਤੇ ਇਸ ਕਿਸਮ ਨੂੰ ਬਹੁਤੇ ਕਿਸਾਨ ਭਰਾ ਕਹਿੰਦੇ ਬਈ ਅਸੀਂ ਤੀਹ ਜੂਨ ਨੂੰ ਲਾਈ ਸੀ, ਸਾਡੇ ਪਚਾਸੀ ਮਣ ਤੋਂ ਨੱਬੇ ਮਣ ਹੋ ਗਏ। ਸਾਡੇ ਕੋਈ ਪਾਣੀ ਵੀ ਬਾਹਲਾ ਚੰਗਾ ਨਹੀਂ ਸੀ, ਕੋਈ ਨਹਿਰੀ ਪਾਣੀ ਵੀ ਨਹੀਂ ਪੈਂਦਾ ਸੀ। ਅਤੇ ਦੂਸਰੇ ਪੱਖ 'ਤੇ ਕਿਸਾਨ ਕਹਿੰਦੇ ਅਸੀਂ ਵੀ ਪੱਚੀ ਜੂਨ ਨੂੰ ਲਾਈ, ਸਾਡੇ ਨਹਿਰੀ ਪਾਣੀ ਵੀ ਪੈਂਦਾ ਅਤੇ ਸਾਡੇ ਟਿਊਬਵੈੱਲ ਦਾ ਪਾਣੀ ਵੀ ਵਧੀਆ, ਪਰ ਸਾਨੂੰ ਕਿਸਮ ਕਹਿੰਦੇ ਬਈ ਜਚੀ ਨਹੀਂ ਹੈਗੀ, ਜਿਹੜੇ ਹਿਸਾਬ ਦਾ ਝਾੜ ਦੇਣਾ ਸੀ ਹੈ ਨਾ, ਉਸ ਹਿਸਾਬ ਦਾ ਕਿਸਮ ਨੇ ਝਾੜ ਨਹੀਂ ਦਿੱਤਾ। ਅਤੇ ਕਿੰਨੇ ਕੁ ਕਿਸਾਨ ਭਰਾਵਾਂ ਨੇ ਪਿਛਲੇ ਸਾਲ ਇਸ ਕਿਸਮ ਨੂੰ ਲਾਇਆ ਅਤੇ ਕਿੰਨੀ ਕੁ ਤਰੀਕ ਨੂੰ ਲਾਇਆ ਅਤੇ ਇਸ ਵਾਰ ਕਿੰਨੀ ਕੁ ਲਾ ਰਹੇ ਹੋ, ਅਤੇ ਇਹਦਾ ਝਾੜ ਵੀ ਬਾਈ ਬਣ ਕੇ ਸਾਂਝਾ ਜ਼ਰੂਰ ਕਰਿਓ ਅਤੇ ਆਪਣਾ ਏਰੀਆ ਵੀ ਜਿਹੜਾ ਮੇਰੇ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਵਿੱਚ ਕਿਸਾਨ ਭਰਾ ਹੈਗੇ ਆ ਜਿਹੜੇ ਪਿਛਲੇ ਤਿੰਨ ਸਾਲ ਤੋਂ ਲਾ ਰਹੇ ਆ, ਕਹਿੰਦੇ ਬਾਈ ਸਾਡੇ ਵਰਾਇਟੀ ਜੱਚ ਗਈ, ਕਿਉਂਕਿ ਸਾਰੀਆਂ ਮੈਂ ਕਹਿੰਦਾ ਵੀ ਇਹੀ ਕੋਈ ਵਰਾਇਟੀ ਨਹੀਂ ਬਣੀ ਹੈਗੀ ਜਿਹੜੀ ਸਾਰੇ ਕਿਸਾਨਾਂ ਦਾ ਦਿਲ ਜਿੱਤ ਲਏ, ਪੀਲੀ ਪੂਛਾ ਅਤੇ ਪੂਸਾ ਚੁਤਾਲੀ ਤੋਂ ਬਿਨਾਂ ਹੈ ਨਾ। ਵੀ ਹੋਰ ਕਹਿੰਦੇ ਕੋਈ ਇਸ ਤਰ੍ਹਾਂ ਦੀ ਕੋਈ ਕਿਸਮ ਹੀ ਨਹੀਂ ਆਈ ਹੈਗੀ ਜਿਹੜੀ ਐਂ ਕਹੇ ਵੀ ਯਾਰ ਹਾਂ ਠੀਕ ਹੈ, ਚੁੱਪ ਕਰਕੇ ਬੰਦਾ ਕਹਦੇ ਲਾ ਦਈਏ ਠੀਕ ਹੈ, ਇੱਕ ਸੌ ਛੱਬੀ ਠੀਕ ਹੈ ਹੈ ਨਾ। ਜੇ ਬੰਦਾ ਪੰਜ ਦਸ ਜੁਲਾਈ ਨੂੰ ਪੰਦਰਾਂ ਜੁਲਾਈ ਤੱਕ ਇਸ ਕਿਸਮ ਨੂੰ ਇੱਕ ਸੌ ਛੱਬੀ ਨੂੰ ਵੀ ਲਾਉਂਦਾ, ਕਹਿੰਦੇ ਫਿਰ ਵੀ ਸਾਡੇ ਨੱਬੇ ਮਣ ਨਿਕਲਦੀ ਹੈ, ਪਰ ਇਸ ਕਿਸਮ ਦੇ ਨਾਲੋਂ ਉਹ ਵੀ ਚੰਗੀ ਹੈ। ਮੈਂ ਇੱਥੇ ਕਿਸਮ ਨੂੰ ਨਕਾਰ ਨਹੀਂ, ਮੈਂ ਕਿਸਾਨਾਂ ਦੀ ਭਾਸ਼ਾ ਬੋਲ ਰਿਹਾ ਵੀ ਇਸ ਕਿਸਮ ਦੇ ਬਾਰੇ ਦੇਖੋ ਕਿਸਾਨ ਕੀ ਬੋਲ ਰਹੇ ਹੈਗੇ ਆ। ਪੱਚੀ ਤੋਂ ਤੀਹ ਜੂਨ ਨੂੰ ਲਾ ਕੇ ਵੀ ਇਸ ਕਿਸਮ ਨੂੰ ਟਾਈਮ ਨਾਲ ਵੱਢਿਆ ਜਾਂਦਾ ਪੀ ਆਰ ਇੱਕ ਸੌ ਇਕੱਤੀ ਨੂੰ। ਜਿੰਨਾ ਵੀ ਕਿਸਾਨ ਭਰਾਵਾਂ ਦੇ ਦੇਖੋ ਬਈ ਲੱਗੀ ਹੈਗੀ ਹੈ ਨਾ, ਅਤੇ ਪਨੀਰੀ ਦੇ ਉੱਪਰ ਇੱਕ ਦੋ ਵਾਰ ਤੁਸੀਂ ਤੇਲ ਵਾਲੀਆਂ ਸਪਰੇਹਾਂ ਕਰਨੀ, ਕਿਉਂਕਿ ਇਹਦੇ ਵਿੱਚ ਭੂਰੀ ਟਿੱਠ ਵਾ ਆਪਣੀ ਪਿੱਠ ਵਾਲਾ ਜਿਹੜਾ ਟਿੱਡਾ ਹੈਗਾ ਉਹ ਸਾਰੀਆਂ ਕਿਸਮਾਂ 'ਚ ਬੌਣਾ ਬੌਣਾ ਰੋਗ ਲੈ ਕੇ ਆਉਂਦਾ। ਜ਼ਿਆਦਾਤਰ ਇਹਦੇ ਵਿੱਚ ਸ਼ਿਕਾਇਤ ਪਹਿਲੇ ਸਾਲਾਂ 'ਚ ਆਈ ਹੈ। ਪੁਆਧ ਏਰੀਏ ਦੇ ਵਿੱਚ ਪਹਿਲੇ ਸਾਲ ਜਦੋਂ ਕਿਸਮ ਲੱਗੀ, ਠੀਕ ਹੈ, ਸੰਨ ਦੋ ਹਜ਼ਾਰ ਬਾਈ ਦੇ ਵਿੱਚ, ਤੇਈ ਦੇ ਵਿੱਚ ਵੀ, ਅਤੇ ਇਸ ਕਿਸਮ ਨੇ ਘਾਟਾ ਦਿੱਤਾ ਕਿਸਾਨਾਂ ਨੂੰ, ਕਿਉਂਕਿ ਉੱਥੇ ਬੌਣਾ ਰੋਗ ਆ ਗਿਆ। ਬੌਣਾ ਰੋਗ ਆਉਣ ਦਾ ਕਾਰਨ ਤੇਲੇ ਕਰਕੇ ਆਉਂਦਾ, ਜਿੱਥੇ ਆਪਣੇ ਘਾਹ ਫੂਸ ਲੱਗਿਆ ਹੈ ਨਾ, ਬੀਜੇ ਹੋਏ ਪਨੀਰੀ ਬੀਜੀ ਹੈ ਜਿੱਥੇ, ਉੱਥੇ ਜਿੱਥੇ ਘਾਹ ਫੂਸ ਹੈਗਾ ਜਾਂ ਤਾਂ ਉਹਨੂੰ ਕਿਸੇ ਦਵਾਈ ਦੇ ਨਾਲ ਨਸ਼ਟ ਕਰ ਲਓ ਜਾਂ ਕਹੀ ਦੇ ਨਾਲ ਖੁਰਚ ਕੇ ਪਰੇ ਕਰ ਦਿਓ। ਅਤੇ ਜੀ ਕੋਈ ਵੀ ਤੁਹਾਡੀ ਪਨੀਰੀ ਹੈਗੀ ਜਿੱਥੇ ਘਾਹ ਫੂਸ ਜ਼ਿਆਦਾ ਹੈਗਾ, ਉੱਥੇ ਤੁਸੀਂ ਤੇਲੇ ਵਾਲੀਆਂ ਦਵਾਈਆਂ ਕਰ ਲਓ। ਜਿਹੜਾ ਭੂਰੀ ਪਿੱਠ ਵਾਲਾ ਟਿੱਡਾ ਹੁੰਦਾ ਹੈ ਨਾ, ਉਹਦੇ ਨਾਲ ਬੌਣਾ ਰੋਗ ਜ਼ਿਆਦਾ ਆਉਂਦਾ ਹੈਗਾ। ਮੈਂ ਅੱਜ ਇੰਨਾ ਕੁ ਵਿਚਾਰ ਤੁਹਾਡੇ ਸਾਹਮਣੇ ਦੇਖੋ ਪੀ ਆਰ ਇੱਕ ਸੌ ਇਕੱਤੀ ਦਾ ਰੱਖਣਾ। ਦਿਨਾਂ ਤਾਂ ਆਪਾਂ ਨੂੰ ਪਤਾ ਹੀ ਆ ਬਾਈ, ਪੱਚੀ ਤੀਹ ਦਿਨ ਦੀ ਪਨੀਰੀ ਲਾਉਂਦੇ ਆਪਾਂ, ਇੱਕ ਸੌ ਦਸ ਕੁ ਦਿਨ ਵਾਹਣ 'ਚ ਲੈਂਦੇ ਆ। ਯੂਰੀਆ ਆਪਾਂ ਦੋ ਗੱਟਿਆਂ ਤੱਕ ਯੂਰੀਆ ਪਾਉਂਦੇ ਹੈਗੇ ਆ। ਅਤੇ ਵੱਢਣ ਟਾਈਮ ਇਸ ਵਰਾਇਟੀ ਦਾ ਟੋਟਾ ਜਿਹੜਾ ਜ਼ਿਆਦਾ ਪੈਂਦਾ ਹੈਗਾ ਅਤੇ ਵੱਢਣੀ ਔਖੀ ਹੈਗੀ ਆ।
ਅਤੇ ਖਾ ਜਿਸ ਹਿਸਾਬ ਦੇ ਨਾਲ ਸ਼ਰਤਾਂ ਰੱਖੀਆਂ ਗਈਆਂ ਸੀ, ਉਸ ਸ਼ਰਤ ਦੇ ਹਿਸਾਬ ਦੇ ਨਾਲ ਵੀ ਕਿਸਾਨ ਕਹਿੰਦੇ ਵੀ ਜਿਵੇਂ ਸਾਨੂੰ ਖੇਤੀਬਾੜੀ ਮਾਹਿਰਾਂ ਨੇ ਜਾਂ ਖੇਤੀਬਾੜੀ ਯੂਨੀਵਰਸਿਟੀ ਨੇ ਜਿਸ ਤਰ੍ਹਾਂ ਕਿਹਾ ਹੈਗਾ, ਅਸੀਂ ਉਸ ਤਰ੍ਹਾਂ ਕੀਤਾ ਹੈਗਾ, ਪਰ ਕਿਸਮ ਨੇ ਸਾਡਾ ਦਿਲ ਨਹੀਂ ਜਿੱਤਿਆ। ਇਸ ਸਾਲ ਦੇਖਦੇ ਹਾਂ ਵੀ ਪੀ ਆਰ ਇੱਕ ਸੌ ਇਕੱਤੀ ਕਿੰਨੀ ਕੁ ਲੱਗਦੀ ਆ ਅਤੇ ਕਿੰਨਾ ਕੁ ਕਿਸਾਨਾਂ ਦਾ ਦੇਖੋ ਇਹ ਦਿਲ ਜਿੱਤਦੀ ਹੈ ਜਾਂ ਝਾੜ ਲੈ ਕੇ ਆਉਂਦੀ ਹੈ, ਉਹ ਸਮਾਂ ਦੱਸੇਗਾ। ਅੱਜ ਮੈਂ ਤੁਹਾਨੂੰ ਵਰਾਇਟੀ ਬਾਰੇ ਵੀ ਦੱਸਿਆ ਅਤੇ ਕਿਸਾਨਾਂ ਦੀ ਦਿਲ ਦੀ ਗੱਲ ਵੀ ਦੱਸੀ ਹੈ। ਆਪਾਂ ਕੋਈ ਦੇਖੋ ਵਰਾਇਟੀ ਨੂੰ ਮਾੜਾ ਨਹੀਂ ਮੰਨਦੇ, ਕਿਉਂਕਿ ਪੀ ਓ ਲੁਧਿਆਣੇ ਦੀਆਂ ਕਿਸਮਾਂ ਕਾਫੀ ਕਿਸਮਾਂ ਨੇ, ਜਿਵੇਂ ਲਾ ਲਓ ਇੱਕ ਸੌ ਛੱਬੀ ਲਾ ਲਓ, ਅਠਾਈ ਲਾ ਲਓ, ਇਕੱਤੀ ਲਾ ਲਓ, ਇਸ ਵਾਰ ਬੱਤੀ ਵੀ ਲੱਗਣੀ ਹੈ ਨਾ। ਅਤੇ ਇਸ ਵਾਰ ਵੀ ਇੱਕ ਸੌ ਇਕੱਤੀ ਲਾ ਰਹੇ ਜੋ ਬੱਤੀ ਲਾ ਰਹੇ ਹੋ, ਥੋੜ੍ਹਾ ਜਿਹਾ ਏਰੀਆ ਲਾ ਕੇ ਦੇਖ ਲਓ, ਪਰਖ ਕੇ ਦੇਖ ਲਓ ਜੇ ਤੁਸੀਂ ਨਵੇਂ ਹੈਗੇ। ਧੰਨਵਾਦ।